ਦਰ ਦਰ ਮੰਗਣਾ ਪਊ, ਪਖੰਡੀ ਆਪ ਤਾਂ ਰਹਿਣਗੇ ਵਿਹਲੇ ਨੀ। ਬੰਦਾ ਆ ਗਿਆ ਬੰਦਾ। ਉਹ ਚੱਪਲਾਂ ਲਾਹ ਕੇ ਆ ਕੇ ਇੱਧਰ ਕਸਾੜ ਚੱਕਿਆਗਾ, ਮਗਰ ਮੁੜ। ਤੁਰੇ ਆਉਂਦੇ ਨੇ ਚੱਕ ਕੇ ਮੂੰਹ, ਚੱਪਲਾਂ ਲਾਹ ਕੇ ਆ। ਹਾਂ, ਸਹੀ ਨੇ ਦੱਸ, ਸਹੀ ਨੇ।
ਬਾਬਾ ਜੀ।
ਹਾਂਜੀ, ਹਾਂ, ਬੋਲੋ।
ਬਹੁਤ ਦੁੱਖ ਚੋਂ ਲੰਘ ਰਿਹਾ।
ਅੱਛਾ।
ਘਰੇ ਮਾਇਆ ਜਮੀ ਨਹੀਂ ਟਿਕਦੀ।
ਮਾਇਆ ਕੀ ਸੁਣਸਣੇ ਵਾਂਗੂ ਟਿਕੂਗੀ? ਤੀਏ ਦਿਨ ਤਾਂ ਕਿਰਾਇਆ ਵਧਾ ਦਿੰਦੇ, ਉਹ ਤਾਂ ਵਿਚਾਰੀ ਜਾਖਲ ਤੁਰੀ ਫਿਰਦੀ ਹੈਗੀ।
ਓਏ ਉਹ ਮਾਇਆ ਨਹੀਂ ਬਾਬਾ।
ਹਾਂ।
ਪੈਸਿਆਂ ਦੀ ਗੱਲ ਕਰਦਾ, ਪੈਸਿਆਂ ਦੀ।
ਅੱਛਾ, ਪੈਸਿਆਂ ਦੀ ਮਾਇਆ ਦੀ ਗੱਲ ਕਰਦਾ ਹੈ।
500 ਰੁਪਇਆ ਦੇ।
ਉਹ ਤਾਂ ਸਾਡੇ ਕੋਲੇ ਵੀ ਨਹੀਂ ਟਿਕਦੀ।
ਬਾਬਾ ਜੀ, ਮੱਥਾ ਟੇਕਦੇ ਆ।
ਨਾ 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 ਬੱਚਾ, ਪੈਰ ਨਹੀਂ ਲਾਉਣੇ। ਹਾਂ ਬੱਚਾ, ਦੁੱਖ ਕੀ ਐ?
ਦੁੱਖ ਤਾਂ ਬਾਬਾ ਇਹ ਆ, ਘਰ ਵਿੱਚ ਤੰਗੀ ਬਹੁਤ ਰਹਿੰਦੀ ਆ, ਪੈਸਾ ਟੋਕਰ ਨਹੀਂ ਹੈਗਾ ਕੋਲੇ ਕੋਈ।
ਲਿਆ ਦੇਖਾਂ ਤੇਰਾ ਹੱਥ। ਕਰਮ ਤੇਰੇ ਬਹੁਤ ਤੇਜ਼ ਨੇ ਬੱਚਾ।
ਅੱਛਾ ਬਾਬਾ ਜੀ।
ਹਾਂਜੀ, ਤੁਹਾਡੇ ਘਰੇ ਮਾਇਆ ਬਹੁਤ ਆ ਥੱਲੇ, ਪਰ ਉਹ ਤੇਰੀ ਹੋ ਨਹੀਂ ਸਕਦੀ।
ਹੈਗੀ ਆ ਬਾਬਾ ਜੀ, ਅਸੀਂ ਉੱਪਰ ਰਹਿੰਦੇ, ਥੱਲੇ SBI bank ਹੈ। ਆ ਚੁਕਾਈਂ ਪੁੱਤ, ਹੱਥ ਲਵਾ ਦੇ।
ਮੈਂ ਨਹੀਂ ਚੁਕਾਉਂਦਾ, ਮੈਨੂੰ ਤਾਂ ਕੰਮ ਆ।
ਓਹੋ।
ਓਏ, ਇਹ ਕਾਹਨੂੰ ਕੰਮ ਆਉਂਦੇ ਨੇ ਜਵਾਕ ਜੇ? ਅੱਜ ਕੱਲ ਦੇ ਜਵਾਕ ਨੇ ਤਾਂ ਗੇਮਾਂ ਕਿੰਨੀਆਂ ਮਰਜ਼ੀ ਚਕਾ ਖੜਿਆ ਲਾ, ਇਹ ਨਹੀਂ ਕਿਸੇ ਦੇ ਕੰਮ ਆਉਂਦੇ। ਚੱਲ ਐਂ ਕਰ, ਕਿਸੇ ਹੋਰ ਤੋਂ ਚੁਕਾ ਲਈਂ, ਮੈਨੂੰ ਵੀ ਕੰਮ ਐ।